ਸਤਿਕਾਰਯੋਗ ਟਰੱਸਟ ਦੇ ਸਾਬਕਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਕਲੇਰਾਂ, ਬਰਾੜ ਸਾਹਿਬ, ਮਹਿੰਦਰਪਾਲ ਜੀ, ਪ੍ਰਿੰਸੀਪਲ ਸੁਰਿੰਦਰ ਜਸਪਾਲ ਜੀ, ਦਵਿੰਦਰ ਕੌਰ ਜੀ, nursing superintendent Ramandeep Kaur, vice principal doctor Shweta ji ਅਤੇ ਦੂਰੋਂ ਨੇੜਿਓਂ ਚੱਲ ਕੇ ਆਏ ਹੋਏ ਅੱਜ ਸਾਡੇ ਨਿੱਘੇ ਸੱਦੇ ਤੇ ਸਾਡੇ ਮਹਿਮਾਨ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਅੱਜ ਆਪਾਂ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਨਾਅਰਾ ਆ, ਉਹਨੂੰ ਬੁਲੰਦ ਕਰਨ ਲਈ ਇੱਥੇ ਇਕੱਠੇ ਹੋਏ ਆ, ਕਿਉਂਕਿ ਸੰਸਾਰ ਨੇ ਸੰਸਾਰ ਨੂੰ ਚਲਾਉਣ ਵਾਲੀ ਇੱਕ ਔਰਤ ਆ। ਜੇ ਔਰਤ ਇਸ ਸਮਾਜ ਵਿੱਚ ਨਹੀਂ ਤਾਂ ਸੰਸਾਰ ਅੱਗੇ ਵਧ ਹੀ ਨਹੀਂ ਸਕਦਾ। ਜਨਨੀ ਦੇ ਕੁੱਖ ਚੋਂ ਹੀ ਰਾਜੇ ਮਹਾਰਾਜਾ ਨੇ ਜਨਮ ਲਿਆ। ਪਿੱਛੇ ਇੱਕ ਫਿਲਮ ਆਈ ਸੀ ਜਿਹਦੇ 'ਚ ਕਹਿੰਦੇ ਸੀ ਵੀ ਮਾਸੀ ਨੂੰ ਤਰਸਾਂਗੇ। ਪਹਿਲਾਂ ਮੇਰੇ ਵੀ ਦਿਮਾਗ ਨੂੰ ਸਮਝ ਨਹੀਂ ਆਈ ਕਿ ਇਹ ਕੀ ਗੱਲ ਆ। ਉਸ ਵੇਲੇ ਜਦੋਂ ਨਵੀਂ ਨਵੀਂ ਅਲਟਰਾਸਾਊਂਡ ਸ਼ੁਰੂ ਹੋਈ ਆ, ਪੰਜਾਬ ਦੇ ਵਿੱਚ ਇਹ ਬਹੁਤ ਹੋ ਗਿਆ ਬਈ ਅਲਟਰਾਸਾਊਂਡ ਕਰਾਓ, ਦੇਖੋ ਮੇਲ ਜਾਂ ਫੀਮੇਲ, ਉਸ ਤੋਂ ਬਾਅਦ ਖਤਮ ਕਰ ਦਿਓ। ਹੌਲੀ ਹੌਲੀ ਗੱਲ ਇਹ ਸਰਕਾਰਾਂ ਦੇ ਕੰਨਾਂ ਤੱਕ ਪਹੁੰਚੀ। ਸਮਾਜ ਜਿਹੜੇ ਸੀਗੇ ਸੁਧਾਰਕ, ਉਹਨਾਂ ਨੇ ਗੱਲ ਉਠਾਈ ਕਿ ਇਹ ਤਾਂ ਵੀ ਬੜਾ ਨੁਕਸਾਨ ਹੋ ਜਾਊਗਾ, ਅਨੁਪਾਤ ਜਿਹੜਾ ਹੈ ਬਹੁਤ ਘਟਦਾ ਜਾਂਦਾ ਸੀ। ਸੌ ਦੇ ਮਗਰ ਸੱਤ ਸੌ, ਸਾਢੇ ਸੱਤ ਸੌ ਇਹਨਾਂ ਦਾ ਅਨੁਪਾਤ ਰਹਿ ਗਿਆ ਸੀ ਮੇਲ ਦਾ ਫੀਮੇਲ ਦਾ। ਪੀ ਐਨ ਡੀ ਟੀ ਐਕਟ ਬਣ ਗਿਆ, ਜਿਹਦੇ ਨਾਲ ਕਾਫੀ ਸੁਧਾਰ ਹੋਇਆ ਅਤੇ ਹੁਣ ਤਕਰੀਬਨ ਇਹ ਅਨੁਪਾਤ ਜਿਹੜਾ ਆ ਉਹ ਬਰਾਬਰ ਜਾ ਰਿਹਾ। ਸੋ ਇਹ ਅੱਜ ਦਾ ਜਿਹੜਾ ਆ ਸਮਾਗਮ ਧੀਆਂ ਨੂੰ ਸਮਰਪਿਤ ਕਰਨ ਆਪਾਂ ਜਾ ਰਹੇ ਹਾਂ ਇਕੱਠੇ ਹੋ ਕੇ। ਧੀਆਂ ਵੀ ਬਰਾਬਰ ਦੇ ਸਮਾਜ ਦੇ ਹਿੱਸੇਦਾਰ ਆ। ਇੱਕ ਰਾਜਸਥਾਨ ਦੇ ਪਰਿਵਾਰ ਦੀ ਗੱਲ ਆ, ਕਹਿੰਦੇ ਇੱਕ ਨਾ ਜੋੜੇ ਦੇ ਇੱਕ ਧੀ ਹੋਈ, ਦੋ ਹੋਈਆਂ, ਹੌਲੀ ਹੌਲੀ ਉਹ ਮੁੰਡੇ ਦੀ ਲਾਲਸਾ ਵਿੱਚ ਉਹਨਾਂ ਦੇ ਪੰਜ ਹੋ ਗਈਆਂ। ਜਦੋਂ ਪੰਜ ਧੀਆਂ ਨੇ ਜਨਮ ਪਰਿਵਾਰ 'ਚ ਲੈ ਲਿਆ, ਰਿਸ਼ਤੇਦਾਰ ਅਤੇ ਹੋਰ ਵੀ ਜਿਹੜੇ ਸੀਗੇ ਆਂਢੀ ਗੁਆਂਢੀ, ਉਹਨਾਂ ਨਾਲ ਮਿਲਣਾ ਵਰਤਣਾ ਛੱਡਤਾ ਕਿ ਇਹਨਾਂ ਇਹਨਾਂ ਦਾ ਪਰਿਵਾਰ ਵੱਡਾ ਹੋ ਗਿਆ, ਕੌਣ ਖਿਆਲ ਕਰੂਗਾ ਇੱਦਾਂ। ਸਕੂਲ ਤਾਂ ਉੱਥੇ ਛੋਟਾ ਜਿਹਾ ਸੀਗਾ, ਪਰ ਉਹਨੇ ਉਹਨਾਂ ਦੇ ਪਿਤਾ ਨੇ ਇਹ ਸੋਚਿਆ ਕਿ ਮੈਂ ਇਹਨਾਂ ਨੂੰ ਪੜ੍ਹਾਉਣਾ ਹੈ। ਚਲੋ ਸਾਧਨ ਉਹਦਾ ਬਣਦਾ ਗਿਆ। ਜਿਸ ਵੇਲੇ ਤਿੰਨ ਧੀਆਂ ਮੇਰਾ ਖਿਆਲ ਡੀ ਸੀ ਬਣ ਗਈਆਂ ਉਹਨਾਂ ਦੀਆਂ, ਠੀਕ ਹੈ, ਅਤੇ ਦੋ ਕੋਈ ਹੋਰ ਜੱਜ ਜਾਂ ਬਣ ਗਈਆਂ, ਪੰਜ ਪੰਜ ਜਾਣੀ ਕਿ ਵੱਡੇ ਅਹੁਦਿਆਂ 'ਤੇ ਚਲ ਗਈਆਂ। ਅਤੇ ਪਿਓ ਕਹਿੰਦਾ ਵੀ ਹੁਣ ਉਹਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਕੀ ਮਹਿਸੂਸ ਕਰਦੇ ਆ? ਕਹਿੰਦਾ ਵੀ ਜਿਹੜੇ ਲੋਕੀ ਬੁਲਾਉਂਦੇ ਨਹੀਂ ਸੀ ਹੁੰਦੇ, ਉਹ ਸਾਡੇ ਘਰ 'ਚ ਅੱਜ ਕੰਮ ਕਰਦੇ ਆ। ਅਤੇ ਜਦੋਂ ਜਦੋਂ ਕਿਸੇ ਨੇ ਆਉਣਾ ਹੁੰਦਾ, ਉਹਨਾਂ ਦੀ ਧੀ ਨੇ ਕਹਿੰਦੇ ਪਿੰਡ ਸਾਰਾ ਛਾਉਣੀ 'ਚ ਬਦਲ ਜਾਂਦਾ, ਪੁਲਿਸ ਜਿੱਦਾਂ ਇੰਨੀ ਲੱਗ ਜਾਂਦੀ ਆ। ਅਤੇ ਉਸ ਵੇਲੇ ਕਹਿੰਦਾ ਵੀ ਮੇਰਾ ਮਾਂ ਸਿਰ ਹੈ ਜਿਹੜਾ ਮਾਣ ਨਾਲ ਉੱਚਾ ਹੁੰਦਾ। ਸੋ ਇਹ ਮੇਲ ਜਾਂ ਫੀਮੇਲ ਦਾ ਨਹੀਂ ਫਰਕ ਹੈਗਾ, ਫਰਕ ਇੱਥੇ ਐਜੂਕੇਸ਼ਨ ਦਾ। ਐਜੂਕੇਸ਼ਨ ਦੇ ਵਿੱਚ ਕੋਈ ਕਮੀ ਨਾ ਰੱਖੋ। ਜੇ ਤਰੱਕੀ ਕਰਨੀ ਆ ਤਾਂ ਸਭ ਤੋਂ ਵੱਡੀ ਗੱਲ ਹੈ ਐਜੂਕੇਸ਼ਨ ਹੋਣੀ ਚਾਹੀਦੀ ਆ। ਸਾਡਾ ਤਾਂ ਜਿਹੜਾ ਟਰਸਟ ਦਾ ਹੈਗਾ ਮਿਸ਼ਨ ਆ, ਉਹ ਸ਼ੁਰੂ ਤੋਂ ਹੀ ਲੈ ਕੇ ਸਰਦਾਰ ਅਮਰਜੀਤ ਸਿੰਘ ਕਲੇਰਾਂ ਬੈਠੇ ਆ, ਇਹਨਾਂ ਨੇ ਬਾਬਾ ਬੋਧ ਸਿੰਘ ਜੀ ਨਾਲ ਮਿਲ ਕੇ ਇਹੀ ਤਹੱਈਆ ਕੀਤਾ ਸੀ, ਅਸੀਂ ਲੜਕੀਆਂ ਨੂੰ ਉੱਚਾ ਚੁੱਕਣਾ। ਹੋਰ ਵੀ ਬਥੇਰੇ ਪ੍ਰੋਫੈਸ਼ਨ ਕੋਰਸ ਸ਼ੁਰੂ ਕਰ ਸਕਦੇ ਸੀਗੇ ਉਸ ਵੇਲੇ। ਹਸ- ਹਸਪਤਾਲ ਬਣਾਉਣ ਤੋਂ ਬਾਅਦ ਉਹਨਾਂ ਦੇ ਮਨ 'ਚ ਇਹੀ ਹੈ ਕਿ ਅਸੀਂ ਨਰਸਿੰਗ ਦੀ ਵਿੱਦਿਆ ਦੇ ਕੇ ਕੁੜੀਆਂ ਨੂੰ ਇੱਥੋਂ ਮਹਾਨ ਬਣਾਉਣਾ। ਸੋ ਉਹਦੇ ਵਿੱਚ ਟਰਸਟ ਆਪਣਾ ਕਾਮਯਾਬ ਵੀ ਹੋਇਆ। ਇੱਥੋਂ ਹੀ ਪੜ੍ਹ ਕੇ ਇੱਥੇ ਜੋਬ ਕਰਦੀਆਂ ਕੁੜੀਆਂ ਕਾਮਯਾਬ ਹੋਈਆਂ। ਅਨੇਕਾਂ ਹੀ ਬੱਚੀਆਂ ਆਪਣੇ ਪਰਿਵਾਰਾਂ ਨੂੰ ਲੈ ਕੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਸੈੱਟ ਹੋ ਗਏ। ਜਿੱਥੇ ਜਾਈਦਾ ਉੱਥੇ ਹੀ ਮਿਲਦੀਆਂ। ਹਰੇਕ ਬੰਦਾ ਇਹੀ ਕਹਿੰਦਾ, ਜਹਾਜ਼ ਉੱਥੋਂ ਤੱਕ ਏਅਰਪੋਰਟਾਂ ਜਹਾਜ਼ 'ਤੇ ਵੀ ਸਾਨੂੰ ਮਿਲਣ ਲੱਗ ਪਿਆ ਵੀ ਤੁਹਾਡੇ ਕਰਕੇ ਅਸੀਂ ਉੱਥੇ ਗਏ ਹਾਂ। ਜਿੱਦਾਂ ਨਾ ਇੱਕ ਬਣ ਜਾਂਦਾ, ਵਿੱਧ ਬਣ ਜਾਂਦੀ ਆ, ਜਿਹਦੇ ਨਾਲ ਕਈ ਪਰਿਵਾਰ ਕਾਮਯਾਬ ਹੋਏ ਆ। ਉਹ ਕੀਤੇ ਆ, ਉਹ ਧੀਆਂ ਨੇ ਕੀਤੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ, ਤੁਸੀਂ ਇੱਥੇ ਆਏ ਹੋ ਅਤੇ ਆਪਾਂ ਅੱਜ ਵੱਖਰੇ ਢੰਗ ਨਾਲ ਇਹਨਾਂ ਦੀ ਲੋਹੜੀ ਮਨਾਵਾਂਗੇ। ਸੋ ਤੁਹਾਨੂੰ ਜੀ ਆਇਆਂ ਵੀ, ਤੁਹਾਡਾ ਧੰਨਵਾਦ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁੜੀਆਂ ਦੀ ਲੋਹੜੀ ਆਈ, ਹਰ ਪਾਸੇ ਰੌਣਕ ਛਾਈ। ਕੁੜੀਆਂ ਦੀ ਲੋਹੜੀ ਆਈ, ਹਰ ਪਾਸੇ ਰੌਣਕ ਛਾਈ। ਆਜੋ ਆਪਾਂ ਨੱਚੀਏ ਗਾਈਏ ਸਾਰੇ ਹੀ ਚਾਈ ਚਾਈ। ਕੁੜੀਆਂ ਦੀ ਲੋਹੜੀ ਆਈ, ਹਰ ਪਾਸੇ ਰੌਣਕ ਛਾਈ। ਕੁੜੀਆਂ ਦੀ ਲੋਹੜੀ ਆਈ, ਹਰ ਪਾਸੇ ਰੌਣਕ ਛਾਈ।
Gulshan Sandhu music.
ਬਾਪੂ ਦੀ ਅੱਖ ਦਾ ਤਾਰਾ, ਬੇਬੇ ਦਾ ਚੰਦ ਬਣੂੰਗੀ। ਵੀਰੇ ਦੇ ਵਾਂਗੂ ਰੱਖਿਓ, ਹਿਲਦੀ ਨਹੀਂ ਕੰਧ ਬਣੂੰਗੀ। ਜੰਨਤ ਜਿਹੀ ਦਿਖੀ ਸੀ ਮੈਨੂੰ ਗੁੜਤੀ ਜਦ ਮੂੰਹ ਨੂੰ ਲਾਈ। ਕੁੜੀਆਂ ਦੀ ਲੋਹੜੀ ਆਈ, ਹਰ ਪਾਸੇ ਰੌਣਕ ਛਾਈ। ਕੁੜੀਆਂ ਦੀ ਲੋਹੜੀ ਆਈ, ਹਰ ਪਾਸੇ ਰੌਣਕ ਛਾਈ। ਭੂਆ ਤੇ ਫੁੱਫੜ ਖੁਸ਼ ਨੇ, ਖੁਸ਼ ਨੇ ਮਾਮਾ ਤੇ ਮਾਮੀ। ਚਾਚਾ ਪਿਆ ਲੱਡੂ ਵੰਡੇ, ਸੁੱਖ ਵਿੱਚ ਨੇ ਨਾਨਾ ਨਾਨੀ। ਝੋਲੀ ਵਿੱਚ ਪਏ ਖਿਡੌਣੇ ਲੈ ਕੇ ਆ ਮਾਸੀ ਆਈ। ਕੁੜੀਆਂ ਦੀ ਲੋਹੜੀ ਆਈ, ਹਰ ਪਾਸੇ ਰੌਣਕ ਛਾਈ। ਕੁੜੀਆਂ ਦੀ ਲੋਹੜੀ ਆਈ, ਹਰ ਪਾਸੇ ਰੌਣਕ ਛਾਈ। ਨਾਨਕ ਦੇ ਵੀਹਾਂ ਵਰਗੀ ਬਰਕਤ ਹੋ ਜੇ ਵਿੱਚ ਕਰਦੇ, ਜਿਸ ਘਰ ਵਿੱਚ ਧੀਆਂ ਦੀ ਲੋਕੀ ਨੇ ਪੂਜਾ ਕਰਦੇ। ਆਜੋ ਸਾਰੇ ਖੁਸ਼ੀ ਮਨਾਈਏ, ਬਿਗ ਐਫ ਐਮ ਨੇ ਰੀਤ ਚਲਾਈ। ਕੁੜੀਆਂ ਦੀ ਲੋਹੜੀ ਆਈ, ਹਰ ਪਾਸੇ ਰੌਣਕ ਛਾਈ। ਕੁੜੀਆਂ ਦੀ ਲੋਹੜੀ ਆਈ, ਹਰ ਪਾਸੇ ਰੌਣਕ ਛਾਈ।
ਵਿਹੜੇ ਵਿੱਚ ਖਿੜ ਖਿੜ ਹੱਸਦੀ ਨੂੰ ਵੇਖਦਾ, ਨਿੱਕੇ ਨਿੱਕੇ ਪੱਬ ਜਦੋਂ ਚੱਕਦੀ ਨੂੰ ਵੇਖਦਾ। ਨਿੱਕੇ ਨਿੱਕੇ ਪੱਬ ਜਦੋਂ ਚੱਕਦੀ ਨੂੰ ਵੇਖਦਾ, ਅਣਮੁੱਲੀ ਦਾਤ ਸਾਨੂੰ ਵੀ ਦੇਣ ਵਾਸਤੇ। ਸ਼ੁਕਰਾਨਾ ਰੱਬਾ ਤੇਰਾ ਧੀ ਦੇਣ ਵਾਸਤੇ, ਸ਼ੁਕਰਾਨਾ ਰੱਬਾ ਸਾਨੂੰ ਧੀ ਦੇਣ ਵਾਸਤੇ।
ਤੋਤਲੀ ਜ਼ੁਬਾਨ ਵਿੱਚ ਪਾਪਾ ਪਾਪਾ ਆਖਦੀ, ਅੰਬਰਾਂ ਦੇ ਦੇਸੋਂ ਕੋਈ ਪਰੀ ਆਈ ਜਾਪਦੀ, ਅੰਬਰਾਂ ਦੇ ਦੇਸੋਂ ਕੋਈ ਪਰੀ ਆਈ ਜਾਪਦੀ। ਸਾਡੇ ਘਰ ਇੰਨਾ ਸੋਹਣਾ ਜੀ ਦੇਣ ਵਾਸਤੇ, ਸ਼ੁਕਰਾਨਾ ਰੱਬਾ ਤੇਰਾ ਧੀ ਦੇਣ ਵਾਸਤੇ, ਸ਼ੁਕਰਾਨਾ ਰੱਬਾ ਸਾਨੂੰ ਧੀ ਦੇਣ ਵਾਸਤੇ।
ਮੈਂ ਲੱਕੀ ਧੀ ਆਂ ਬਾਬਲ ਦੀ, ਮੈਨੂੰ ਬਾਪੂ ਪੁੱਤ ਪੁੱਤ ਕਹਿੰਦਾ ਏ। ਮੈਂ ਲੱਕੀ ਧੀ ਆਂ ਬਾਬਲ ਦੀ, ਮੈਨੂੰ ਬਾਪੂ ਪੁੱਤ ਪੁੱਤ ਕਹਿੰਦਾ ਏ। ਮੈਂ ਧੀ ਲਾਡਲੀ ਬਾਬਲ ਦੀ, ਬਾਪੂ ਜਾਨ ਵਾਰਦਾ ਮੇਰੇ ਤੋਂ। ਜੋ ਕੁਝ ਵੀ ਜਿੱਤਿਆ ਜ਼ਿੰਦਗੀ 'ਚ, ਸਭ ਕੁਝ ਹਾਰਦਾ ਮੇਰੇ ਤੋਂ।
ਸਤਿ ਸ਼੍ਰੀ ਅਕਾਲ, मैं डॉक्टर श्वेता। आप सब ने इतना विश्वास किया, ढाहां कलेरां में आके डिलीवरी कराई, हम पे विश्वास किया, उसके लिए thank you. और आज आप हमने यहाँ सब इकट्ठे लोहड़ी के पर्व के लिए हुए हैं, जो स्पेशली बेटियों के लिए ही होती है। मेंशन भी किया हुआ है, ਲੋਹੜੀ ਧੀਆਂ ਦਾ ਤਿਉਹਾਰ। बिना लड़कियों की तो कुछ भी पॉसिबल नहीं है दुनिया में। पहले जो अल्ट्रासाउंड करके, जो चेक करके मेल चाइल्ड के लिए रिक्वेस्ट की जाती थी, वो बहुत ख़राब था, जिसमें नवां शहर का जो सेक्स रेशियो था वो थाउजेंड पे सेवन फिफ्टी वन गर्ल्स ही थी, जो अब जाके अराउंड नाइन फिफ्टी सेवन गर्ल्स है थाउजेंड पे। अभी भी इसी रेशियो को मोर देन थाउजेंड करना है सबको मिलके, because girls are much much better than boys। हमेशा फैमिली की भी केयर करती है। आप सब लोगों ने इतना विश्वास किया, यहाँ डिलीवरी कराई और आगे भी अपना विश्वास बना के रखना। Thank you.
ਮੈਂ ਲੱਕੀ ਧੀ ਆਂ ਬਾਬਲ ਦੀ, ਮੈਨੂੰ ਬਾਪੂ ਪੁੱਤ ਪੁੱਤ ਕਹਿੰਦਾ ਏ। ਮੈਂ ਲੱਕੀ ਧੀ ਆਂ ਬਾਬਲ ਦੀ, ਮੈਨੂੰ ਬਾਪੂ ਪੁੱਤ ਪੁੱਤ ਕਹਿੰਦਾ ਏ। ਬਾਪੂ ਦੇ ਹਰ ਇੱਕ ਦੁੱਖ ਦੀ ਮੈਂ ਵੈਦ ਵੀ ਆਂ ਤੇ ਇਲਾਜ ਵੀ ਆਂ, ਬਾਬਲ ਦੇ ਸਿਰ ਦੀ ਪੱਗ ਵੀ ਆਂ, ਹਾਏ ਪੱਗ ਵੀ ਆਂ ਤੇ ਤਾਜ ਵੀ ਆਂ। ਮੈਨੂੰ ਗਲਤੀ ਹੋਈ ਤੋਂ ਝਿੜਕੇ ਨਾ, ਬਸ ਅੱਖਾਂ ਨਾਲ ਹੀ ਕਹਿੰਦਾ ਏ। ਮੈਂ ਲੱਕੀ ਧੀ ਆਂ ਬਾਬਲ ਦੀ, ਮੈਨੂੰ ਬਾਪੂ ਪੁੱਤ ਪੁੱਤ ਕਹਿੰਦਾ ਏ। ਮੈਂ ਲੱਕੀ ਧੀ ਆਂ ਬਾਬਲ ਦੀ, ਮੈਨੂੰ ਬਾਪੂ ਪੁੱਤ ਪੁੱਤ ਕਹਿੰਦਾ ਏ।
ਆਈ ਕੋ ਫਰਕ ਤੇਰੇ ਤੇ ਲੋਕਾਂ 'ਚ, ਤੂੰ ਬਿਲਕੁਲ ਫਰਕ ਨਾ ਰੱਖਦਾ ਏ। ਵਾਰੇ ਜਾਵਾਂ ਤੇਰੇ ਨਜ਼ਰੀਏ ਦੇ, ਮੇਰੇ ਚੋਂ ਵੀਰ ਨੂੰ ਤੱਕਦਾ ਏ। ਮੇਰੇ ਮਿਹਨਤ ਕਸ਼ ਬਾਪੂ ਦਾ ਮੈਨੂੰ ਵੇਖ ਥਕੇਵਾਂ ਲੈਂਦਾ ਏ। ਮੈਂ ਲੱਕੀ ਧੀ ਆਂ ਬਾਬਲ ਦੀ, ਮੈਨੂੰ ਬਾਪੂ ਪੁੱਤ ਪੁੱਤ ਕਹਿੰਦਾ ਏ। ਮੈਂ ਲੱਕੀ ਧੀ ਆਂ ਬਾਬਲ ਦੀ, ਮੈਨੂੰ ਬਾਪੂ ਪੁੱਤ ਪੁੱਤ ਕਹਿੰਦਾ ਏ।